ਪਰ ਕੁੜੀ ਨੇ ਆਉਣ ਤੋਂ ਜਵਾਬ ਦੇ ਦਿੱਤਾ ਜੀ। ਪਰ ਉਹ ਆਉਂਦੀ ਸੀ ਸਾਡੇ ਘਰੇ ਜੀ, ਪੰਦਰਾਂ ਦਿਨ ਬਾਅਦ ਆ ਗਈ, ਮਹੀਨੇ ਬਾਅਦ ਆ ਗਈ। ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ, ਹੁਣ ਤੂੰ ਵੀ ਵਿਆਹੀ ਗਈ, ਪਰ ਉਹਨੇ ਆਉਣ ਤੋਂ ਜਵਾਬ ਦੇ ਦਿੱਤਾ ਜੀ।
ਇਹ ਖਬਰ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਪਹਿਲਾਂ ਆਪਣੀ ਮਨ ਆਈਆਂ ਕਰਦੇ ਨੇ ਬੱਚੇ ਅਤੇ ਉਸ ਤੋਂ ਬਾਅਦ ਕਿਸੇ ਹੋਰ ਦੇ ਪਰਿਵਾਰ ਸਮੇਤ ਬੱਚੇ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਬਚਿੱਤਰ ਸਿੰਘ ਨਾਮ ਦਾ ਇਹ ਅਠਾਈ ਉਨੱਤੀ ਸਾਲ ਦਾ ਮੁੰਡਾ, ਜਿਸ ਨੂੰ ਕਿ ਇੱਕ ਕੁੜੀ ਦੇ ਨਾਲ ਪਿਆਰ ਹੋ ਗਿਆ। ਇਹ ਕੁੜੀ ਉਸ ਦੇ ਨਾਲ ਆਫਿਸ ਦੇ ਵਿੱਚ ਹੀ ਕੰਮ ਕਰਦੀ ਸੀ। ਵਰਧਮਾਨ ਹਸਪਤਾਲ ਦੇ ਵਿੱਚ ਲੱਗੇ ਹੋਏ ਇਹ ਦੋਵੇਂ ਜਾਣੇ ਜਦੋਂ ਆਪਸ ਦੇ ਵਿੱਚ ਪਿਆਰ ਦੀਆਂ ਪੀਂਘਾਂ ਝੂਟਦੇ ਨੇ ਤਾਂ ਵਿਆਹ ਕਰਵਾਉਣ ਦਾ ਵੀ ਉਹ ਫੈਸਲਾ ਕਰ ਲੈਂਦੇ ਨੇ। ਇਸ ਮਗਰੋਂ ਬਚਿੱਤਰ ਸਿੰਘ ਦੇ ਵੱਲੋਂ ਆਪਣੀ ਉਸ ਸਹੇਲੀ ਪ੍ਰੇਮਿਕਾ ਤਰਨ ਨੂੰ ਵਿਆਹ ਦੇ ਲਈ ਮਨਾਇਆ ਗਿਆ। ਕੁੜੀ ਵੀ ਰਾਜ਼ੀ ਖੁਸ਼ੀ ਬੜੇ ਹੀ ਚਾਵਾਂ ਦੇ ਨਾਲ ਉਸਨੇ ਸ਼ਾਪਿੰਗ ਕੀਤੀ, ਲਹਿੰਗਾ ਖਰੀਦਿਆ ਗਿਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਵੀ ਲਈਆਂ ਗਈਆਂ। ਇਸ ਗੱਲ ਦੀ ਗਵਾਹੀ ਇਸ ਮੁੰਡੇ ਦੇ ਵੱਲੋਂ ਵੀ ਭਰੀ ਜਾ ਰਹੀ ਹੈ ਤੇ ਨਾਲ ਹੀ ਉਸਨੇ ਸਬੂਤ ਦੇ ਤੌਰ ਤੇ ਆਪਣਾ ਮੈਰਿਜ ਸਰਟੀਫਿਕੇਟ ਵੀ ਦਿਖਾਇਆ। ਉੱਨੀ ਤਰੀਕ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਤਰਨ ਅਤੇ ਬਚਿੱਤਰ ਨੇ ਵਿਆਹ ਕਰਵਾ ਲਿਆ ਸੀ ਅਤੇ ਇਸ ਵਿਆਹ ਦੀਆਂ ਤਸਵੀਰਾਂ ਵੀ ਹੁਣ ਮੁੰਡਾ ਆਪਣੇ ਮਾਪਿਆਂ ਸਮੇਤ ਮੀਡੀਆ ਵਾਲਿਆਂ ਦੇ ਸਾਹਮਣੇ ਰੱਖਣ ਦੇ ਲਈ ਆ ਗਿਆ, ਕਿਉਂਕਿ ਉਸ ਨੂੰ ਆਪਣੇ ਲਈ ਇਨਸਾਫ ਚਾਹੀਦਾ ਹੈ। ਦਰਅਸਲ ਕੁੜੀ ਮੁੰਡੇ ਨੇ ਜਦੋਂ ਵਿਆਹ ਕਰਵਾ ਲਿਆ ਤਾਂ ਕੁੜੀ ਮੁੰਡੇ ਦੇ ਘਰ ਆਉਣ ਜਾਣ ਲੱਗ ਪਈ। ਮੁੰਡਾ ਦੱਸਦਾ ਹੈ ਕਿ ਕਈ ਕਈ ਦਿਨ ਉਹ ਬਾਹਰ ਵੀ ਰਹਿ ਪੈਂਦੀ ਸੀ ਘਰ ਤੋਂ, ਪਰ ਹੁਣ ਅਚਾਨਕ ਹੀ ਉਸਨੇ ਉਸ ਦੇ ਨਾਲ ਰਹਿਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਪਿੱਛੇ ਦਾ ਕਾਰਨ ਹੋਰ ਕੁਝ ਨਹੀਂ ਸਗੋਂ ਕੁੜੀ ਨੂੰ ਆਪਣੇ ਘਰਦਿਆਂ ਦੀ ਫਿਕਰ ਪੈ ਗਈ। ਮੁੰਡਾ ਆਖਦਾ ਹੈ ਕਿ ਉਸ ਸਮੇਂ ਇਹ ਸਾਰੀ ਫਿਕਰ ਕਿੱਥੇ ਸੀ ਜਦੋਂ ਉਹ ਉਸ ਦੇ ਨਾਲ ਵਿਆਹ ਕਰਵਾ ਰਹੀ ਸੀ। ਵਿਆਹ ਦਾ ਐਡਾ ਵੱਡਾ ਨਾਤਾ ਜੋੜਨ ਤੋਂ ਬਾਅਦ ਕੁੜੀ ਨੇ ਮੁੰਡੇ ਦੇ ਨਾਲ ਰਹਿਣ ਤੋਂ ਇਨਕਾਰ ਕਰ ਦਿੱਤਾ। ਨਾਲ ਹੀ ਮੁੰਡਾ ਇਹ ਵੀ ਆਖਦਾ ਹੈ ਕਿ ਕੁੜੀ ਦੇ ਮਾਪਿਓ, ਮਾਮਾ ਅਤੇ ਉਸ ਦੀ ਸਾਲੀ ਦੇ ਵੱਲੋਂ ਇਹ ਰਿਸ਼ਤਾ ਤੁੜਵਾਇਆ ਗਿਆ, ਉਸ ਨੂੰ ਧਮਕੀਆਂ ਦੇ ਕੇ ਤਲਾਕ ਲਿਆ ਗਿਆ ਅਤੇ ਕੁੜੀ ਦਾ ਇਹੋ ਜਿਹਾ ਬ੍ਰੇਨ ਵਾਸ਼ ਕੀਤਾ ਗਿਆ ਕਿ ਉਸ ਨੂੰ ਝੂਠ ਮੂਠ ਗਲਤ ਗੱਲਾਂ ਦੱਸਦੇ ਹੋਏ ਮੁੰਡੇ ਤੋਂ ਦੂਰ ਕਰ ਦਿੱਤਾ ਗਿਆ। ਇਹਨਾਂ ਸਾਰੀਆਂ ਚਿੰਤਾਵਾਂ ਦੇ ਵਿੱਚ ਬਚਿੱਤਰ ਕਿਸੇ ਤਰ੍ਹਾਂ ਆਪਣੀ ਜ਼ਿੰਦਗੀ ਕੱਟ ਰਿਹਾ ਸੀ, ਪਰ ਇਸੇ ਦੌਰਾਨ ਹੀ ਉਸ ਨੂੰ ਕੁੜੀ ਦੇ ਮਾਪਿਆਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਜਿਸ ਸਮੇਂ ਉਹ ਡਿਊਟੀ ਤੇ ਜਾਂਦਾ ਸੀ ਤਾਂ ਉਸ ਨੂੰ ਘੇਰਿਆ ਜਾਂਦਾ ਸੀ, ਇਹੀ ਕਿਹਾ ਜਾਂਦਾ ਸੀ ਕਿ ਤੇਰੇ ਮਾਪੇ ਤੱਕ ਨੂੰ ਖਤਮ ਕਰ ਦੇਵਾਂਗੇ ਅਤੇ ਗੱਡੀ ਤੱਕ ਦੀ ਭੰਨਤੋੜ ਕੀਤੀ ਗਈ ਸੀ। ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਰਹਿੰਦੇ ਹੋਏ ਮੁੰਡਾ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕਿਆ ਸੀ। ਇੱਕ ਪਾਸੇ ਤਾਂ ਉਸਦਾ ਪਿਆਰ ਖੋਹ ਲਿਆ ਗਿਆ, ਕੁੜੀ ਉਸਨੂੰ ਧੋਖਾ ਦੇ ਗਈ, ਵਿਆਹ ਤੋਂ ਬਾਅਦ ਇਹ ਕੁਝ ਕਰ ਗਈ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ, ਮੁੰਡੇ ਦੇ ਪਰਿਵਾਰ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹ ਵਿਆਹ ਕਰਵਾ ਚੁੱਕਿਆ ਹੈ, ਇਸੇ ਕਰਕੇ ਉਹ ਕੁੜੀ ਨੂੰ ਆਪਣੇ ਘਰ ਵੀ ਲੈ ਕੇ ਜਾਂਦਾ ਰਿਹਾ ਸੀ। ਨਹੀਂ ਪਤਾ ਸੀ ਕਿ ਉਹੀ ਤਰਨ ਜਿਸ ਨੂੰ ਉਹ ਹੱਦੋਂ ਵੱਧ ਪਿਆਰ ਕਰਕੇ ਆਪਣੀ ਪਤਨੀ ਬਣਾ ਚੁੱਕਿਆ ਹੈ, ਉਹੀ ਉਸ ਨੂੰ ਇੰਜ ਧੋਖਾ ਦੇਵੇਗੀ ਅਤੇ ਮੁੰਡੇ ਦੀ ਜਾਨ ਲੈ ਲਵੇਗੀ। ਬੀਤੇ ਦਿਨੀ ਮੁੰਡਾ ਘਰ ਤੋਂ ਬਾਹਰ ਨਿਕਲਦਾ ਹੈ ਤੇ ਬਾਅਦ ਦੇ ਵਿੱਚ ਲਾਪਤਾ ਹੋ ਜਾਂਦਾ ਹੈ। ਪਰਿਵਾਰਕ ਮੈਂਬਰ ਉਸ ਦੀ ਭਾਲ ਕਰਦੇ ਨੇ ਤਾਂ ਮੋਟਰਸਾਈਕਲ ਦੇ ਵਿੱਚ ਕੁਝ ਫੋਟੋਆਂ ਅਤੇ ਇਹ ਸਾਰੀ ਜਾਣਕਾਰੀ ਸਾਹਮਣੇ ਆਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਆਪਣੇ ਪੁੱਤ ਦੇ ਲਈ, ਆਪਣੇ ਲਈ ਇਨਸਾਫ ਦੀ ਗੁਹਾਰ ਲਗਾ ਰਿਹਾ। ਦੱਸਦੀ ਹੈ ਕਿ ਇਹ ਖਬਰ ਰਾਜਪੁਰਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਮੁੰਡਾ ਤੇ ਕੁੜੀ ਨੇ ਪਿਆਰ ਕਰਨ ਤੋਂ ਬਾਅਦ ਵਿਆਹ ਤਾਂ ਕਰਵਾ ਲਿਆ, ਪਰ ਉਹਨਾਂ ਨੂੰ ਨਾ ਤਾਂ ਕੁੜੀ ਵਾਲਿਆਂ ਨੇ ਹੀ ਇਕੱਠੇ ਰਹਿਣ ਦਿੱਤਾ ਤੇ ਨਾ ਹੀ ਉਹ ਖੁਦ ਦਾ ਰਿਸ਼ਤਾ ਬਚਾ ਪਾਏ ਨੇ। ਫਿਲਹਾਲ ਇਹ ਸਾਰੇ ਇਲਜ਼ਾਮ ਮੁੰਡੇ ਦੇ ਵੱਲੋਂ ਲਗਾਏ ਗਏ ਨੇ। ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ, ਦੇਖਣਾ।
ਸਰ, ਹਾਂ, ਰੋਲ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਜੀ।
ਸਰ ਜੀ, ਜਿਹੜੇ ਤੁਹਾਡੇ ਬੇਟੇ ਦੀ ਡੈਥ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਸਰ, ਮੇਰੇ ਬੇਟੇ ਦੀ ਕੋਰਟ ਮੈਰਿਜ ਹੋਈ ਸੀ, ਲਵ ਮੈਰਿਜ ਹੋਈ ਸੀਗੀ ਜੀ, ਇਹ ਉੱਨੀ ਦੋ ਤੇਈ ਨੂੰ ਜੀ। ਇਹ ਰਾਜ ਮਾਜਰਾ ਦੀ ਕੁੜੀ ਸੀਗੀ ਜੀ। ਉਹ ਦੋਨੇ ਪਿਆਰ ਕਰਦੇ ਆਪਸ ਵਿੱਚ ਲੱਗੇ ਹੋਏ ਸੀ ਇੱਕ ਥਾਂ ਜੀ। ਪਰ ਕੁੜੀ ਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਉਹ ਆਉਂਦੀ ਸੀ ਸਾਡੇ ਘਰੇ ਜੀ, ਪੰਦਰਾਂ ਦਿਨ ਬਾਅਦ ਆ ਗਈ, ਮਹੀਨੇ ਬਾਅਦ ਆ ਗਈ। ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਹੁਣ ਤੂੰ ਵੀ ਵਿਆਹੀ ਗਈ, ਪਰ ਉਹਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਜਦੋਂ ਮਾਂ ਪਿਤਾ ਮਾਤਾ ਪਿਤਾ ਨੂੰ ਪਤਾ ਲੱਗਿਆ ਉਹਨੂੰ, ਉਹਨਾਂ ਤੇ ਚਿੜ ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਨੇ। ਉਹ ਫਿਰ ਧਮਕੀਆਂ ਦੇਣੀ ਸ਼ੁਰੂ ਕਰ ਦਿੱਤੀਆਂ ਬਾਪ ਨੇ, ਘੇਰਨਾ ਸ਼ੁਰੂ ਕਰ ਦਿੱਤਾ ਮੇਰੇ ਬੇਟੇ ਨੂੰ।
ਹੂੰ
ਬਹੁਤ ਬੁਰੀ ਤਰ੍ਹਾਂ ਉਹਨੂੰ ਘੇਰਿਆ, ਗੱਡੀ ਵੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ। ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ।
ਬੇਟਾ ਇਕੱਲਾ ਘਰੇ ਆਉਂਦਾ ਹੁੰਦਾ ਸੀਗਾ?
ਹਾਂ, ਇਕੱਲਾ ਲੱਗਿਆ ਹੋਇਆ ਸੀਗਾ, ਵਰਧਮਾਨ 'ਚ ਲੱਗਿਆ ਹੋਇਆ ਸੀਗਾ ਜੀ।
ਕਿ- ਕਿੰਨੇ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਲਗਭਗ ਡੇਢ ਸਾਲ ਹੋ ਗਏ ਸੀ ਲਗਭਗ ਜੀ।
ਫਿਰ ਉਹ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ?
ਲੜਕੀ ਆਪਣੇ ਘਰੇ ਪਹਿਲਾਂ ਡਿਊਟੀ ਲੱਗੀ ਹੋਈ ਸੀਗੀ ਜੀ ਰਾਜਪੁਰੇ।
ਹੂੰ। ਅੱਛਾ।
ਫਿਰ ਘਰਦਿਆਂ ਕੋਲ ਮੁੰਡਾ ਆਈਡੀਆ ਹੋਇਆ, ਹਟਾ ਕੇ ਘਰੇ ਰੱਖ ਲਈ ਕੁੜੀ ਜੀ ਤਿੰਨ ਤਰੀਕ ਦੀ ਰਾਤ ਨੂੰ ਜੀ।
ਕਿੰਨੇ ਦਿਨਾਂ ਬਾਅਦ ਲਾਸ਼ ਮਿਲੀ ਸਰ?
ਚੌਥੇ ਦਿਨ ਜੀ।
ਸਰ, ਅਹ ਸਰਕਾਰ ਤੋਂ ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਸਖਤ ਤੋਂ ਸਖਤ ਸਜ਼ਾ ਮਿਲੇ, ਮੇਰਾ ਘਰ ਬਰਬਾਦ ਕਰ ਦਿਆ ਉਹਨਾਂ ਨੇ। ਸਖਤ ਸਖਤ ਪੂਰੇ ਪੰਜੇ ਬੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਨੱਤੀ ਸਾਲ ਸੀਗੀ ਜੀ।
ਪਰਚਾ ਹੁਣ ਕਿਤੇ ਕਿਹੜਾ ਕੋਈ ਦਰਜ?
ਕਿਹਦੇ ਕਿਹਦੇ ਪਰਚਾ ਦਰਜ ਕਰਾਇਆ ਸਰ ਹੁਣ?
ਸਰ, ਇੱਕ ਕੁੜੀ ਜੀ ਤਰਨਪ੍ਰੀਤ ਕੌਰ ਜੀ, ਉਹਦੀ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਇੱਕ ਉਹਨਾਂ ਦਾ ਮਾਮਾ ਜੀ ਜਿਹੜਾ ਕੁੜੀ ਨੂੰ ਰੱਖਿਆ, ਉਹ ਵੀ ਧਮਕੀ ਦਿੰਦਾ ਸੀਗਾ ਉੱਥੇ ਜੀ ਮੋਹਾਲੀ ਤੋਂ। ਮਾਮੇ ਦੀ ਸਾਲੀ ਵਕੀਲ ਸੀਗੀ ਜੀ, ਜਿਹਨੇ ਧਮਕੀਆਂ ਕੋਰਟ 'ਚ ਦਿੱਤੀਆਂ ਆ ਕੇ ਜੀ।
ਵਕੀਲ ਕਿਹੜਾ ਸੀ ਭਾਜੀ? ਜਿਹੜਾ ਵਕੀਲ ਸੀ, ਵਕੀਲ?
ਹਾਂਜੀ।
ਐਡਵੋਕੇਟ ਅਮਨਦੀਪ ਕੌਰ।
ਅਮਨਦੀਪ ਕੌਰ ਜੀ।
ਨਹੀਂ, ਉਹ ਵਕੀਲ ਸੀਗੀ, ਉਹਨਾਂ ਦੀ ਰਿਸ਼ਤੇਦਾਰ ਸੀਗੀ?
ਰਿਸ਼ਤੇਦਾਰ ਸੀਗੀ, ਸਾਲੀ ਸੀਗੀ ਮਾਮੇ ਦੇ ਉਹਨਾਂ ਦੇ ਜੀ। ਉਹ ਮੋਹਾਲੀ ਸੀਗੀ ਵਕੀਲ, ਇੱਥੇ ਆ ਕੇ ਉਹਨੇ ਕਰਾਇਆ ਸੀਗਾ ਸਾਰਾ ਕੁਛ।
ਵਿਆਹ ਉਹਨਾਂ ਨੇ ਕਰਵਾਇਆ ਸੀਗਾ ਉਹਨਾਂ ਦਾ?
ਨਹੀਂ ਜੀ, ਉਹਨੇ ਨਹੀਂ ਕਰਾਇਆ ਜੀ।
ਵਕੀਲ ਵੱਲੋਂ ਵੀ ਧਮਕੀਆਂ ਦਿੱਤੀ ਜਾ ਰਹੀ ਸੀ ਬੇਟੇ ਤੁਹਾਡੇ ਨੂੰ?
ਹਾਂ, ਵਕੀਲ ਨੇ ਧਮਕੀਆਂ ਉਸ ਦਿਨ ਬੁਲਾ ਕੇ ਜਿੱਥੇ ਆ ਬੇਟਾ ਮੇਰਾ ਨਾਲ ਸੀਗਾ, ਹੁਣ ਕਿਹਾ ਵੀ ਤੇਰੇ ਬਾਪ ਨੂੰ ਅੰਦਰ ਕਰਾ ਦੇ, ਮੈਂ ਤੁਹਾਡੇ ਖਰਚਾ ਪਵਾ ਦੇਂਗੀ।
ਹੂੰ।
ਬਹੁਤ ਧਮਕੀ ਦੇ ਉਹਨੇ ਜੀ। ਫਿਰ ਸਾਈਨ ਕਰਾਏ ਬੱਚੇ 'ਤੇ ਜੀ।
ਹੂੰ।
ਜਾ ਕੇ ਬੱਚਾ ਸਾਈਨ ਕਰਨ ਚੱਲਿਆ ਸੀਗਾ, ਉਹਨੂੰ ਬਹੁਤ ਧਮਕੀ ਦੇ ਡਰਾਇਆ ਬੱਚੇ ਨੂੰ ਜੀ।
ਹੂੰ।
ਉਹ ਤਾਂ ਉਹਦੇ ਡਰ ਬੈਠ ਗਿਆ ਬੱਚੇ ਦਾ ਵੀ ਮੇਰੇ ਮਾਤਾ ਪਿਤਾ ਨੂੰ ਮਾਰ ਦੇਣਾ ਇਹ।
ਹੂੰ।
ਇੱਕ ਨਾ ਲੜਕਾ ਬਚਿੱਤਰ ਸਿੰਘ ਹੈਗਾ ਪਿੰਡ ਸੀਲ ਦਾ, ਇਹ ਤਿੰਨ ਤਰੀਕ ਨੂੰ ਤਿੰਨ ਚਾਰ ਦਿਨ ਪਹਿਲਾਂ ਇੱਥੇ ਆ ਗਿਆ ਸੀ ਗੰਡਾਖੇੜੀ ਨਹਿਰ 'ਤੇ। ਘਰੋਂ ਇਹ ਗਿਆ ਸੀਗਾ ਆਪਣੇ ਜਿੱਥੇ ਜੋਬ ਕਰਦਾ ਸੀ ਵਰਧਮਾਨ ਹੋਸਪਿਟਲ। ਉੱਥੋਂ ਅਗਲੇ ਦਿਨ ਇਹ ਇੱਥੇ ਆ ਗਿਆ ਤਾਂ ਮੋਟਰਸਾਈਕਲ ਇੱਥੋਂ ਮਿਲ ਗਿਆ ਤੇ ਵਾਰਸਾਂ ਨੂੰ ਲੱਭਦੇ ਲੱਭਾਉਂਦੇ ਜਦੋਂ ਘਰ ਨਾ ਪਹੁੰਚਿਆ, ਮੋਟਰਸਾਈਕਲ 'ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਅਤੇ ਇੱਕ ਦੇ ਵਿੱਚ ਇਹਨੇ ਆਪਣੇ ਕੋਈ ਲਵ ਮੈਰਿਜ ਕਰਾਈ ਸੀ ਲੜਕੀ ਨਾਲ ਅਤੇ ਉਸ ਲੜਕੀ ਦਾ ਅਤੇ ਉਹਦੇ ਪਰਿਵਾਰ ਦੇ ਮੈਂਬਰਾਂ ਦਾ ਵੇਰਵਾ ਦਿੱਤਾ ਹੈ ਕਿ ਉਹਨਾਂ ਨੇ ਮੇਰੀ ਜਿਹੜੀ ਲਵ ਮੈਰਿਜ ਜਿਹੜੀ ਹੈ ਸਕਸੈਸ ਨਹੀਂ ਹੋਣ ਦਿੱਤੀ।
ਹੂੰ। ਹੁਣ ਸਰ ਕੀ ਕਾਰਵਾਈ ਕਰ ਰਹੇ ਸਰ?
ਅਸੀਂ ਐਜ਼ ਪਰ ਲਾਅ ਜਿਹੜਾ ਮਿਲਿਆ ਅਤੇ ਅੱਜ ਉਹਦੀ ਉਹਦੇ ਅਕੋਰਡਿੰਗ ਟੂ ਲਾਅ ਉਹਦੇ 'ਤੇ ਐਫ ਆਈ ਆਰ ਲੌਜ ਕਰ ਰਹੇ ਹਾਂ ਅਤੇ ਐਫ ਆਈ ਆਰ ਲੌਜ ਕਰਕੇ ਫਰਦਰ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ, then ਅਗਲੀ ਪ੍ਰੋਸੀਡਿੰਗ ਕਰਾਂਗੇ।
ਪਰ ਕੁੜੀ ਨੇ ਆਉਣ ਤੋਂ ਜਵਾਬ ਦੇ ਦਿੱਤਾ ਜੀ। ਪਰ ਉਹ ਆਉਂਦੀ ਸੀ ਸਾਡੇ ਘਰੇ ਜੀ, ਪੰਦਰਾਂ ਦਿਨ ਬਾਅਦ ਆ ਗਈ, ਮਹੀਨੇ ਬਾਅਦ ਆ ਗਈ। ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਹੁਣ ਤੂੰ ਵੀ ਵਿਆਹੀ ਗਈ, ਪਰ ਉਹਨੇ ਆਉਣ ਤੋਂ ਜਵਾਬ ਦੇ ਦਿੱਤਾ ਜੀ।
ਇਹ ਖਬਰ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਪਹਿਲਾਂ ਆਪਣੀ ਮਨ ਆਈਆਂ ਕਰਦੇ ਨੇ ਬੱਚੇ ਅਤੇ ਉਸ ਤੋਂ ਬਾਅਦ ਕਿਸੇ ਹੋਰ ਦੇ ਪਰਿਵਾਰ ਸਮੇਤ ਬੱਚੇ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਬਚਿੱਤਰ ਸਿੰਘ ਨਾਮ ਦਾ ਇਹ ਅਠਾਈ ਉਨੱਤੀ ਸਾਲ ਦਾ ਮੁੰਡਾ, ਜਿਸ ਨੂੰ ਕਿ ਇੱਕ ਕੁੜੀ ਦੇ ਨਾਲ ਪਿਆਰ ਹੋ ਗਿਆ। ਇਹ ਕੁੜੀ ਉਸ ਦੇ ਨਾਲ ਆਫਿਸ ਦੇ ਵਿੱਚ ਹੀ ਕੰਮ ਕਰਦੀ ਸੀ। ਵਰਧਮਾਨ ਹਸਪਤਾਲ ਦੇ ਵਿੱਚ ਲੱਗੇ ਹੋਏ ਇਹ ਦੋਵੇਂ ਜਾਣੇ ਜਦੋਂ ਆਪਸ ਦੇ ਵਿੱਚ ਪਿਆਰ ਦੀਆਂ ਪੀਂਘਾਂ ਝੂਟਦੇ ਨੇ ਤਾਂ ਵਿਆਹ ਕਰਵਾਉਣ ਦਾ ਵੀ ਉਹ ਫੈਸਲਾ ਕਰ ਲੈਂਦੇ ਨੇ। ਇਸ ਮਗਰੋਂ ਬਚਿੱਤਰ ਸਿੰਘ ਦੇ ਵੱਲੋਂ ਆਪਣੀ ਉਸ ਸਹੇਲੀ ਪ੍ਰੇਮਿਕਾ ਤਰਨ ਨੂੰ ਵਿਆਹ ਦੇ ਲਈ ਮਨਾਇਆ ਗਿਆ। ਕੁੜੀ ਵੀ ਰਾਜ਼ੀ ਖੁਸ਼ੀ ਬੜੇ ਹੀ ਚਾਵਾਂ ਦੇ ਨਾਲ ਉਸਨੇ ਸ਼ਾਪਿੰਗ ਕੀਤੀ, ਲਹਿੰਗਾ ਖਰੀਦਿਆ ਗਿਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਵੀ ਲਈਆਂ ਗਈਆਂ। ਇਸ ਗੱਲ ਦੀ ਗਵਾਹੀ ਇਸ ਮੁੰਡੇ ਦੇ ਵੱਲੋਂ ਵੀ ਭਰੀ ਜਾ ਰਹੀ ਹੈ ਤੇ ਨਾਲ ਹੀ ਉਸਨੇ ਸਬੂਤ ਦੇ ਤੌਰ ਤੇ ਆਪਣਾ ਮੈਰਿਜ ਸਰਟੀਫਿਕੇਟ ਵੀ ਦਿਖਾਇਆ। ਉੱਨੀ ਤਰੀਕ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਤਰਨ ਅਤੇ ਬਚਿੱਤਰ ਨੇ ਵਿਆਹ ਕਰਵਾ ਲਿਆ ਸੀ ਅਤੇ ਇਸ ਵਿਆਹ ਦੀਆਂ ਤਸਵੀਰਾਂ ਵੀ ਹੁਣ ਮੁੰਡਾ ਆਪਣੇ ਮਾਪਿਆਂ ਸਮੇਤ ਮੀਡੀਆ ਵਾਲਿਆਂ ਦੇ ਸਾਹਮਣੇ ਰੱਖਣ ਦੇ ਲਈ ਆ ਗਿਆ, ਕਿਉਂਕਿ ਉਸ ਨੂੰ ਆਪਣੇ ਲਈ ਇਨਸਾਫ ਚਾਹੀਦਾ ਹੈ। ਦਰਅਸਲ ਕੁੜੀ ਮੁੰਡੇ ਨੇ ਜਦੋਂ ਵਿਆਹ ਕਰਵਾ ਲਿਆ ਤਾਂ ਕੁੜੀ ਮੁੰਡੇ ਦੇ ਘਰ ਆਉਣ ਜਾਣ ਲੱਗ ਪਈ। ਮੁੰਡਾ ਦੱਸਦਾ ਹੈ ਕਿ ਕਈ ਕਈ ਦਿਨ ਉਹ ਬਾਹਰ ਵੀ ਰਹਿ ਪੈਂਦੀ ਸੀ ਘਰ ਤੋਂ, ਪਰ ਹੁਣ ਅਚਾਨਕ ਹੀ ਉਸਨੇ ਉਸ ਦੇ ਨਾਲ ਰਹਿਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਪਿੱਛੇ ਦਾ ਕਾਰਨ ਹੋਰ ਕੁਝ ਨਹੀਂ ਸਗੋਂ ਕੁੜੀ ਨੂੰ ਆਪਣੇ ਘਰਦਿਆਂ ਦੀ ਫਿਕਰ ਪੈ ਗਈ। ਮੁੰਡਾ ਆਖਦਾ ਹੈ ਕਿ ਉਸ ਸਮੇਂ ਇਹ ਸਾਰੀ ਫਿਕਰ ਕਿੱਥੇ ਸੀ ਜਦੋਂ ਉਹ ਉਸ ਦੇ ਨਾਲ ਵਿਆਹ ਕਰਵਾ ਰਹੀ ਸੀ। ਵਿਆਹ ਦਾ ਐਡਾ ਵੱਡਾ ਨਾਤਾ ਜੋੜਨ ਤੋਂ ਬਾਅਦ ਕੁੜੀ ਨੇ ਮੁੰਡੇ ਦੇ ਨਾਲ ਰਹਿਣ ਤੋਂ ਇਨਕਾਰ ਕਰ ਦਿੱਤਾ।
ਨਾਲ ਹੀ ਮੁੰਡਾ ਇਹ ਵੀ ਆਖਦਾ ਹੈ ਕਿ ਕੁੜੀ ਦੇ ਮਾਪਿਓ, ਮਾਮਾ ਅਤੇ ਉਸ ਦੀ ਸਾਲੀ ਦੇ ਵੱਲੋਂ ਹੀ ਰਿਸ਼ਤਾ ਤੁੜਵਾਇਆ ਗਿਆ, ਉਸ ਨੂੰ ਧਮਕੀਆਂ ਦੇ ਕੇ ਤਲਾਕ ਲਿਆ ਗਿਆ ਅਤੇ ਕੁੜੀ ਦਾ ਇਹੋ ਜਿਹਾ ਬ੍ਰੇਨ ਵਾਸ਼ ਕੀਤਾ ਗਿਆ ਕਿ ਉਸ ਨੂੰ ਝੂਠ ਮੂਠ ਗਲਤ ਗੱਲਾਂ ਦੱਸਦੇ ਹੋਏ ਮੁੰਡੇ ਤੋਂ ਦੂਰ ਕਰ ਦਿੱਤਾ ਗਿਆ। ਇਹਨਾਂ ਸਾਰੀਆਂ ਚਿੰਤਾਵਾਂ ਦੇ ਵਿੱਚ ਬਚਿੱਤਰ ਕਿਸੇ ਤਰ੍ਹਾਂ ਆਪਣੀ ਜ਼ਿੰਦਗੀ ਕੱਟ ਰਿਹਾ ਸੀ, ਪਰ ਇਸੇ ਦੌਰਾਨ ਹੀ ਉਸ ਨੂੰ ਕੁੜੀ ਦੇ ਮਾਪਿਆਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਜਿਸ ਸਮੇਂ ਉਹ ਡਿਊਟੀ ਤੇ ਜਾਂਦਾ ਸੀ ਤਾਂ ਉਸ ਨੂੰ ਘੇਰਿਆ ਜਾਂਦਾ ਸੀ, ਇਹੀ ਕਿਹਾ ਜਾਂਦਾ ਸੀ ਕਿ ਤੇਰੇ ਮਾਪੇ ਤੱਕ ਨੂੰ ਖਤਮ ਕਰ ਦੇਵਾਂਗੇ ਅਤੇ ਗੱਡੀ ਤੱਕ ਦੀ ਭੰਨਤੋੜ ਕੀਤੀ ਗਈ ਸੀ। ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਰਹਿੰਦੇ ਹੋਏ ਮੁੰਡਾ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕਿਆ ਸੀ। ਇੱਕ ਪਾਸੇ ਤਾਂ ਉਸਦਾ ਪਿਆਰ ਖੋਹ ਲਿਆ ਗਿਆ, ਕੁੜੀ ਉਸ ਨੂੰ ਧੋਖਾ ਦੇ ਗਈ, ਵਿਆਹ ਤੋਂ ਬਾਅਦ ਇਹ ਕੁਝ ਕਰ ਗਈ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ, ਮੁੰਡੇ ਦੇ ਪਰਿਵਾਰ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹ ਵਿਆਹ ਕਰਵਾ ਚੁੱਕਿਆ ਹੈ।